ਐਲੋਵੇਰਾ ਕੱਟ ਰਹੀ ਕਿਸਾਨ ਬੀਬੀ Kulwant Kaur ਆਪਣੀ ਲਗਨ, ਮਿਹਨਤ ਤੇ ਆਤਮ ਵਿਸ਼ਵਾਸ ਸਦਕਾ ਪੰਜਾਬ ਦੇ ਕਿਸਾਨਾਂ ਲਈ ਪ੍ਰੇਰਨਾ ਸਰੋਤ ਬਣੀ ਹੋਈ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਅਮਰਾਲਾ ਦੀ ਇੱਕ ਕਿਸਾਨ ਬੀਬੀ, ਜਿਹਨੇ ਖੇਤੀ ਨੂੰ ਹੀ ਆਪਣੇ ਜੀਵਨ ਦਾ ਉਦੇਸ਼ ਬਣਾ ਲਿਆ, ਆਪਣੇ 17 ਏਕੜ ਦੇ ਖੇਤਾਂ 'ਚ ਐਲੋਵੇਰਾ, ਕਰੇਲਾ, ਹਲਦੀ, ਆਂਵਲਾ ਦੀ ਪੈਦਾਵਾਰ ਕਰਦੀ ਹੈ ਤੇ ਇਹਨਾਂ ਤੋਂ ਹੀ ਖੁਦ ਆਪਣੇ ਘਰ 'ਚ ਜੂਸ ਤੇ ਅਚਾਰ ਤਿਆਰ ਕਰਦੀ ਹੈ।
ਕਦਮ ਵੱਲ ਵੱਧ ਰਹੀ ਹਾਂ। ਜਿਹੜੀ ਕਿ ਹਲਦੀ ਅਸੀਂ ਕਿ ਆਪ ਉਗਾਉਂਦੇ ਹਾਂ, ਹਲਦੀ ਤੋਂ ਹਲਦੀ ਪਾਊਡਰ, ਹਲਦੀ ਅਚਾਰ, ਹਲਦੀ ਪੰਜੀਰੀ, ਜਿਹੜੀ ਕਿ ਬਲਗਮੀ ਰੇਸ਼ਾ ਜੋੜਾਂ ਦੇ ਦਰਦ ਤੋਂ, ਅਤੇ ਨੀਮ ਕਰੇਲਾ ਆਮਲਾ ਜੂਸ, ਜਿਹੜੇ ਕਿ ਖੁਦ ਅਸੀਂ ਮਤਲਬ ਫਲ ਜਿਵੇਂ ਸਬਜ਼ੀਆਂ ਵਗੈਰਾ ਸਾਰੇ ਉਗਾ ਕੇ ਮਤਲਬ ਇਹਨਾਂ ਤੋਂ ਪ੍ਰੋਡਕਟ ਬਣਾਉਂਦੇ ਹਾਂ, ਆਮਲਾ ਜੂਸ ਬਣਾ ਰਹੇ ਹਾਂ।
ਇਹ ਕਿਸਾਨ ਬੀਬੀ ਕੁਦਰਤੀ ਢੰਗ ਨਾਲ ਸਬਜ਼ੀਆਂ ਤੇ ਫਲਾਂ ਦੇ ਅਚਾਰ ਬਣਾਉਂਦੀ ਹੈ। ਤਿਆਰ ਕੀਤੇ ਇਹਨਾਂ ਅਚਾਰ, ਮੁਰੱਬੇ ਤੇ ਜੂਸ ਤੋਂ ਬਿਮਾਰੀਆਂ ਨੂੰ ਕਾਬੂ ਕਰਨ 'ਚ ਕਾਫੀ ਸਹਾਇਤਾ ਮਿਲਦੀ ਹੈ। ਇਹਨਾਂ ਖੂਬੀਆਂ ਕਰਕੇ ਹੀ ਇਹਨਾਂ ਦੇ ਉਤਪਾਦਾਂ ਦੀ ਬਾਜ਼ਾਰ 'ਚ ਕਾਫੀ ਮੰਗ ਹੈ।
ਜਿਹੜੇ ਕਿ ਮੈਂ ਪ੍ਰੋਡਕਟ ਬਣਾਉਂਦੀ ਹਾਂ ਮੈਡੀਕੇਟਡ ਹੈ, ਇਸ ਕਰਕੇ ਲੋਕਾਂ ਦਾ ਕਾਫੀ ਗੱਲ ਲੋਕਾਂ ਨੂੰ ਆਰਾਮ ਆਉਂਦਾ, ਲੋਕਾਂ ਦਾ ਕਾਫੀ ਹੁੰਗਾਰਾ ਹੈ। ਜਿਹੜੇ ਕਿ ਇੱਕ ਮਤਲਬ ਇੱਕ ਕਸਟਮਰ ਨੂੰ ਆਰਾਮ ਆਉਂਦਾ, ਉਹ ਚਾਰ ਕਸਟਮਰ ਨੂੰ ਦੱਸਦੇ ਆ, ਚਾਰ ਕਸਟਮਰ ਅੱਠ ਨੂੰ ਦੱਸਦੇ ਆ। ਇਸ ਕਰਕੇ ਮੇਰੀ ਕਾਫੀ ਮਤਲਬ PAPU ਲੁਧਿਆਣੇ ਨੇ ਮੈਨੂੰ ਇਸ ਕਰਕੇ ਸਨਮਾਨਿਤ ਕੀਤਾ ਕਿ ਜਿਹੜੇ ਕਿ ਅਸੀਂ ਆਪ ਹੀ ਮਤਲਬ ਫਸਲਾਂ ਅਤੇ ਫਲ ਸਾਰੇ ਕਿ ਆਪ ਉਗਾਉਂਦੇ ਹਾਂ, ਆਪ ਹੀ ਪ੍ਰੋਡਕਟ ਬਣਾਉਂਦੇ ਹਾਂ।
Kulwant Kaur ਦੇ ਪਤੀ ਜਸਵਿੰਦਰ ਸਿੰਘ ਨੇ ਕਿਸੇ ਵੇਲੇ ਘਾਟੇਬੰਦੀ ਤੋਂ ਨਿਰਾਸ਼ ਹੋ ਕੇ ਖੇਤੀ ਛੱਡਣ ਦਾ ਫੈਸਲਾ ਕਰ ਲਿਆ ਸੀ, ਪਰ ਬੀਬੀ ਦੇ ਬੁਲੰਦ ਹੌਸਲੇ ਨੇ ਡੁੱਬ ਰਹੀ ਖੇਤੀ ਨੂੰ ਮੁੜ ਤੋਂ ਮੁਨਾਫਾ ਵਾਲਾ ਕਿੱਤਾ ਬਣਾ ਦਿੱਤਾ। ਬੀਬੀ ਨੇ ਖੁਦ ਹੀ ਖੇਤੀ ਕੀਤੀ ਤੇ ਖੁਦ ਹੀ ਮੰਡੀਕਰਨ ਦਾ ਪ੍ਰਬੰਧ ਵੀ, ਜਿਸ ਦੇ ਸਦਕਾ ਉਸਨੇ ਜਿੱਥੇ ਸਾਲ 2011 ਚ 1,80,000 ਰੁਪਏ ਦੇ ਮੁਨਾਫੇ ਦਾ ਕਾਰੋਬਾਰ ਕੀਤਾ, ਉੱਥੇ ਇਸੀ ਸਾਲ ਇਹ ਮੁਨਾਫਾ ਵੱਧ ਕੇ 3,20,000 ਰੁਪਏ ਦਾ ਹੋ ਗਿਆ।
ਸਾਨੂੰ ਸਮਾਂ 2 ਸਾਲ ਲਗਭਗ ਹੋਣੇ ਵਾਲੇ ਆ। ਬਹੁਤ ਕੁਛ ਅਸੀਂ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਜਿਸ ਤਰ੍ਹਾਂ ਡਿਸਪੁਆਇੰਟ ਹੋ ਰਹੇ ਸੀ, ਉਹ ਹੁਣ ਅਸੀਂ ਉਹ ਨਾਰਾਜ਼ਗੀ ਵੱਲ ਨਹੀਂ ਵੱਧ ਰਹੇ। ਹੁਣ ਸਾਨੂੰ ਹਾਂ ਪੱਖੀ ਹੰਗਾਰਾ ਇਹਨਾਂ ਦੇ ਪਹਿਲਾਂ ਤੋਂ ਹੀ ਇਹਨਾਂ ਨੇ ਉੱਦਮ ਇਤਨਾ ਕਰਿਆ ਸੰਘਰਸ਼ ਪਸ਼ੂਆਂ ਦੇ ਵਿੱਚ ਵੀ ਜਾਂ ਹੋਰ ਆਪਣੇ ਖੇਤੀ ਦੇ ਕੰਮਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਮੋਢੇ ਨਾਲ ਮੋਢਾ ਜੋੜ ਕੇ। ਹੁਣ ਅਸੀਂ ਵੀ ਇਹਨਾਂ ਦੇ ਨਾਲ ਬਹੁਤ ਲਗਨ ਦੇ ਨਾਲ, ਮਿਹਨਤ ਦੇ ਨਾਲ ਇਹਨਾਂ ਦੇ ਉੱਦਮ ਦੇ ਨਾਲ ਲੱਗੇ ਹਾਂ।
ਆਪਣੇ ਇਸ ਕੰਮ ਲਈ ਬੀਬੀ ਨੂੰ ਕਈ ਸਨਮਾਨ ਮਿਲ ਚੁੱਕੇ ਨੇ ਤੇ ਹਾਲ ਹੀ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਕਿਸਾਨ ਮੇਲੇ 'ਚ ਬੀਬੀ Kulwant Kaur ਨੂੰ ਖੇਤੀ ਖੋਜ ਅਵਾਰਡ ਨਾਲ ਵੀ ਸਨਮਾਨਿਤ ਕੀਤਾ ਹੈ। ਬੀਬੀ ਦਾ ਮੰਨਣਾ ਹੈ ਕਿ ਜੇ ਕਿਸਾਨਾਂ ਨੇ ਖੇਤੀ ਨੂੰ ਮੁਨਾਫਾਯੋਗ ਕਿੱਤਾ ਬਣਾਉਣਾ ਹੈ ਤਾਂ ਖੁਦ ਹੀ ਫਸਲਾਂ ਦੀ ਬਿਜਾਈ ਤੋਂ ਲੈ ਕੇ ਪੈਕਿੰਗ ਦਾ ਕੰਮ ਇਸ ਦਾ ਮੂਲ ਮੰਤਰ ਹੈ।
ਫਸਲ ਬੀਜਦੇ ਹਨ, ਫਸਲ ਤੋਂ ਆਪ ਹੀ ਖੁਦ ਪ੍ਰੋਡਕਟ ਤਿਆਰ ਕਰਕੇ ਜਾਂ ਖੁਦ ਪੈਕਿੰਗ ਕਰਕੇ ਆਪ ਹੀ ਸੇਲ ਕਰਨ ਤਾਂ ਮਤਲਬ ਇਹ ਖੇਤੀ ਅਗਾਂਹ ਵਧੂਗਾ, ਨਹੀਂ ਤਾਂ ਖੇਤੀ ਦਾ ਧੰਦਾ ਜਿਵੇਂ ਕਿ ਹੁਣ ਮਤਲਬ ਇਸ ਵੇਲੇ ਝੋਨੇ ਨੂੰ ਇੰਨੀ ਬਿਮਾਰੀ ਲੱਗ ਗਈ ਹੈ ਕਿ ਮਤਲਬ ਲੋਕ ਨਿਰਾਸ਼ਤਾ ਵੱਲ ਮੂੰਹ ਉਹਨਾਂ ਦਾ ਮਤਲਬ ਮੁੜ ਗਿਆ ਕਿ ਖੇਤੀ ਵੱਲ ਜਾਣਾ ਨਹੀਂ ਚਾਹੁੰਦੇ। ਪਰ ਫਿਰ ਵੀ ਚਲੋ ਅਸੀਂ ਕਹਿੰਦੇ ਹਾਂ ਜਿਵੇਂ ਕਿ ਝੋਨਾ ਹੈਗਾ ਵੀ ਇਸ ਨੂੰ ਮਤਲਬ ਉਹਨਾਂ ਨੂੰ ਕਟਿੰਗ ਕਰਕੇ ਅਤੇ ਉਹਨਾਂ ਦਾ ਪੈਕਿੰਗ ਕਰਕੇ ਚੌਲ ਆਪ ਮਤਲਬ ਮਾਰਕੀਟਿੰਗ ਕੀਤੀ ਜਾਵੇ, ਤਾਂ ਇਹ ਮੈਂ ਖੇਤਾਂ ਨੂੰ ਜੱਟਾਂ ਨੂੰ ਇਹੀ ਮਤਲਬ ਸੰਦੇਸ਼ ਦੇਵਾਂਗੀ ਕਿ ਖੇਤੀ ਵੱਲ ਚੱਲੋ, ਜੇ ਕਿ ਹੋਰ ਕੋਈ ਇਹੋ ਜਿਹਾ ਧੰਦਾ ਨਹੀਂ ਹੈਗਾ ਕਿ ਜੱਟ ਕੁਛ ਵੀ ਨਹੀਂ ਕਰ ਪਾਉਂਦਾ, ਨਾ ਤਾਂ ਕਿ ਨੌਕਰੀਆਂ ਰਹੀਆਂ, ਕੁਛ ਵੀ ਇਹੋ ਜਿਹਾ ਸਾਨੂੰ ਨਹੀਂ ਮਿਲ ਸਕਦਾ।
ਉਧਰ Kulwant Kaur ਹੱਥੀਂ ਤਿਆਰ ਹੋਈਆਂ ਵਸਤਾਂ ਖਰੀਦਣ ਵਾਲੇ ਉਹਨਾਂ ਦੀ ਤਾਰੀਫ ਕਰਦੇ ਥੱਕਦੇ ਨਹੀਂ।
ਮੈਂ ਇਹਨਾਂ ਤੋਂ ਹਲਦੀ ਦਾ ਅਚਾਰ ਲੈ ਗਿਆ, ਮੈਨੂੰ ਗੋਡਿਆਂ 'ਚ ਤਕਲੀਫ ਰਹਿੰਦੀ ਸੀ, ਦਰਦਾਂ ਤੋਂ ਜਾਣੀ ਉਹਨੇ ਮੈਨੂੰ ਬਹੁਤ ਫਾਇਦਾ ਦਿੱਤਾ। ਮਿਰਚ ਦਾ ਅਚਾਰ ਆਮ ਵੀ ਆਪਾਂ ਘਰ 'ਚ ਖਾਂਦੇ ਹਾਂ, ਮੈਂ ਲੈ ਕੇ ਇੱਥੋਂ ਜਾਂਦਾ, ਬਹੁਤ ਟੇਸਟੀ ਇਹਨਾਂ ਦਾ ਅਚਾਰ ਆ। ਉਹ ਆਮਲੇ ਦਾ ਜੂਸ ਇਹ ਪੇਟ ਦੇ ਗੈਸ ਵਾਸਤੇ ਮੈਨੂੰ ਇੰਨਾ ਫਿੱਟ ਬੈਠਿਆ ਕਿ ਮੇਰੀ ਕਬਜ਼ ਹੁਣ ਹੁੰਦੀ ਹੀ ਨਹੀਂ।
ਮੈਂ ਚੰਡੀਗੜ੍ਹ 'ਚ ਰਹਿੰਦਾ ਵੈਸੇ, ਮੇਰੀ ਡਿਊਟੀ ਇੱਥੇ ਨੇੜੇ ਤੇੜੇ ਹੀ ਹੈ ਕਿਤੇ ਲੱਗੀ ਹੋਈ, ਅਤੇ ਉਹ ਮੈਂ ਆਉਣ ਜਾਣ ਇੱਥੇ ਹੋਣ ਕਰਕੇ ਮੈਂ ਇੱਥੋਂ ਇਹਨਾਂ ਕੋਲ ਦੇਖਿਆ ਵੀ ਇਹਨਾਂ ਕੋਲ ਜਿਹੜਾ ਸਮਾਨ ਮਿਲ ਰਿਹਾ ਬਿਲਕੁਲ ਸ਼ੁੱਧ ਲੱਗਦਾ ਅਤੇ ਵਰਤ ਕੇ ਵੀ ਇੱਦਾਂ ਹੀ ਲੱਗ ਰਿਹਾ। ਆਲੋ ਵੇਰਾ ਵਗੈਰਾ ਵੀ ਇਹਨਾਂ ਦਾ ਮੈਂ ਯੂਜ਼ ਕੀਤਾ ਵੀ ਠੀਕ ਲੱਗਦਾ ਸੀ, ਕਿਉਂਕਿ ਬਾਜ਼ਾਰ 'ਚ ਵੀ ਬਹੁਤ ਜਗ੍ਹਾ ਮਿਲਦੇ ਨੇ, ਉਹ ਪਤਲੇ ਹੁੰਦੇ ਨੇ ਜਾਂ ਇਹਨਾਂ ਦਾ 100% ਸ਼ੁੱਧ ਹੈ, ਇਸ ਕਰਕੇ ਉਹਦਾ ਅਸਰ ਵੀ ਲੱਗਦਾ ਠੀਕ ਹੈ।
ਇਹਨਾਂ ਤਮਾਮ ਗੱਲਾਂ ਤੋਂ ਜ਼ਾਹਿਰ ਹੈ ਕਿ ਜੇ ਬਦਲਵੀਂ ਖੇਤੀ ਨੂੰ ਉਤਸ਼ਾਹਿਤ ਕੀਤਾ ਜਾਵੇ ਤਾਂ ਪੰਜਾਬ ਦੇ ਕਿਸਾਨਾਂ ਦੀ ਦਿਸ਼ਾ ਯਕੀਨਨ ਬਦਲ ਸਕਦੀ ਹੈ।